ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜੋ ਅਸੀਂ ਨਾਮ ਸ਼ਬਦ ਦੀ ਕਮਾਈ ਕਰਦੇ ਹਾਂ, ਸਿਮਰਦੇ ਹਾਂ ਨਾਮ ਸ਼ਬਦ, ਉਹ ਜਲਦੀ ਅਸਰ ਕਦੋਂ ਕਰਦਾ ਹੈ ਤੇ ਕਦੋਂ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਸੋ ਆਪਾਂ ਅੱਜ ਇਹਦੇ 'ਤੇ ਗੱਲ ਕਰਨੀ ਆ ਤੇ ਉੱਥੇ ਤੁਹਾਨੂੰ ਕੀ ਕਰਨ ਦੀ ਜ਼ਰੂਰਤ ਹੈ ਜਿਹਦੇ ਨਾਲ ਜਲਦੀ ਨਾਮ ਸਿਮਰਨ ਦਾ ਅਸਰ ਤੁਹਾਨੂੰ ਨਜ਼ਰ ਆਵੇ, ਦਿਖਾਈ ਦੇਵੇ। ਆਪਾਂ ਅੱਜ ਇਸ ਬਾਰੇ ਹੀ ਸਮਝਣਾ ਹੈ ਜੀ। ਵੀਡੀਓ ਨੂੰ ਪੂਰੀ ਸੁਣੋ, ਅਮਲ ਕਰੋ। ਸੋ ਜੋ ਦੱਸੀਦਾ ਆ ਉਸ ਗੱਲ 'ਤੇ ਜੇਕਰ ਤੁਸੀਂ ਅਮਲ ਕਰੋਗੇ ਤਾਂ ਤੁਹਾਡੀ ਹੀ ਜ਼ਿੰਦਗੀ ਵਿੱਚ ਇਹਦੇ ਨਾਲ ਸੁਧਾਰ ਆਵੇਗਾ। ਸੋ ਜਦੋਂ ਵੀ ਅਸੀਂ ਕੋਈ ਵੀ ਕੰਮ ਕਰ ਲਓ ਜਾਂ ਕਰਮ ਕਰ ਲਓ, ਆਪਣੇ ਲਈ ਕਰਨਾ ਹੈ। ਜਿਹੋ ਜਿਹਾ ਵੀ ਕਰਮ ਕਰਾਂਗੇ ਸੋ ਉਹ ਆਪਣੇ ਹਿੱਸੇ ਹੀ ਆਉਣਾ। ਚੰਗਾ ਕਰਾਂਗੇ ਚੰਗਾ ਆਵੇਗਾ, ਮਾੜਾ ਕਰਾਂਗੇ ਮਾੜਾ ਆਵੇਗਾ। ਸੋ ਜਿੰਨੀ ਮਿਹਨਤ ਅਸੀਂ ਕਰਾਂਗੇ ਉਨਾ ਹੀ ਵਧੀਆ ਫਲ ਪਾਵਾਂਗੇ। ਚੰਗੇ ਕਰਮ ਕਰੋ, ਚੰਗੀ ਮਿਹਨਤ ਕਰੋਗੇ ਤਾਂ ਜ਼ਿੰਦਗੀ ਵਿੱਚ ਚੰਗਾ ਹੀ ਚੰਗਾ ਹੋਵੇਗਾ। ਥੋੜ੍ਹੀ ਬਹੁਤ ਪਰੇਸ਼ਾਨੀ ਆਉਂਦੀ ਹੈ, ਸੋ ਪਰੇਸ਼ਾਨੀ ਨੂੰ ਦੇਖ ਕੇ ਕਦੇ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਮਾਲਕ ਥੋੜ੍ਹਾ ਬਹੁਤ ਪਰਖਦਾ ਵੀ ਹੈ। ਇੱਕ ਇਨਸਾਨ ਹੈ ਕਿ ਸੇਵਾ ਕਰਦਾ ਆ, ਸਾਨੂੰ ਜ਼ਿੰਦਗੀ ਦੇ ਸੁੱਖ ਚਾਹੀਦੇ ਆ, ਸੋ ਉਹਨੂੰ ਘੱਟ ਪਰਖਦਾ ਹੈ। ਇੱਕ ਇਨਸਾਨ ਜੋ ਕਿ ਮਾਲਕ ਨਾਲ ਪਿਆਰ ਪਾ ਲੈਂਦਾ ਹੈ ਕਿ ਮਾਲਕਾ ਤੂੰ ਹੀ ਚਾਹੀਦਾ, ਸੋ ਉਹਦੀ ਪ੍ਰੀਖਿਆ ਮਾਲਕ ਵੱਧ ਲੈਂਦਾ ਹੈ। ਇਸ ਲਈ ਪਰੇਸ਼ਾਨੀਆਂ ਵੀ ਵੱਧ ਜ਼ਿੰਦਗੀ ਵਿੱਚ ਆਉਂਦੀਆਂ ਹੈ। ਸੋ ਇਹਨਾਂ ਗੱਲਾਂ ਨੂੰ ਸਮਝ ਲਓ, ਕਦੇ ਵੀ ਪਰੇਸ਼ਾਨ ਨਾ ਹੋ, ਆਪਣਾ ਕਰਮ ਕਰਦੇ ਜਾਓ। ਇੱਕ ਦਿਨ ਇਹ ਕੀਤੇ ਹੋਏ ਕਰਮ ਜ਼ਿੰਦਗੀ ਨੂੰ ਸਵਾਰ ਕੇ ਰੱਖ ਦਿੰਦੇ ਨੇ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰੀਏ, ਆਪਾਂ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੇਰਾ ਨਾਮ ਰਜਨੀ ਹੈ, ਮੈਂ ਜ਼ਿਲ੍ਹਾ ਜਲੰਧਰ ਆਬਾਦ ਦੀ ਰਹਿਣ ਵਾਲੀ ਹਾਂ। ਦੀਦੀ ਜੀ, ਜਦੋਂ ਮੈਂ ਕੋਈ ਕੰਮ ਕਰਦੀ ਹਾਂ, ਮੇਰੇ ਅੱਗੇ ਜੇ ਧਾਗੇ ਜਾਂ ਰੱਸੀ ਆ ਜਾਂਦੀ ਹੈ ਤੇ ਮੈਨੂੰ ਉਹ ਨਾਗ ਨਜ਼ਰ ਆਉਂਦੇ ਆ। ਸੋ ਦੇਖੋ ਜੀ, ਜੇਕਰ ਇਹੋ ਜਿਹਾ ਕੁਝ ਵੀ ਤੁਹਾਡੇ ਨਾਲ ਹੋ ਰਿਹਾ ਤੇ ਉੱਥੇ ਕਰਮ ਕਰੋ ਜੀ। ਉੱਥੇ ਜਾ ਕੇ ਤੁਸੀਂ ਇੱਕ ਕਰਮ ਕੀ ਕਰਨਾ, ਜਾਣੀ ਕਿ ਮੰਦਰ ਜਾ ਕੇ ਤੁਸੀਂ ਕੱਚੀ ਲੱਸੀ ਲੈ ਕੇ ਸ਼ਿਵਲਿੰਗ 'ਤੇ ਪਾ ਸਕਦੇ ਆ, ਜਾਂ ਫਿਰ ਜੇਕਰ ਕਿਤੇ ਵੀ ਸ਼ਿਕੰਡੀ 'ਤੇ ਜਾਂਦੇ ਹੋ ਜਿੱਥੇ ਗੁੱਗਾ ਪੂਜਦੇ ਹੋ, ਉੱਥੇ ਜਾ ਕੇ ਤੁਸੀਂ ਕੱਚੀ ਲੱਸੀ ਪਾ ਕੇ ਆਓ, ਜਾਂ ਛਿੱਟਾ ਘਰ ਵਿੱਚ ਹੀ ਕੱਚੀ ਲੱਸੀ ਦਾ ਦਿਆ ਕਰੋ। ਜੇਕਰ ਘਰ ਵਿੱਚ ਮਾਨਤਾ ਕਰਦੇ ਹੋ ਪੀਰਾਂ ਫਕੀਰਾਂ ਦੀ ਤਾਂ ਇਹ ਕਰਮ ਕਰਨਾ ਚਾਹੀਦਾ ਹੈ ਜੀ। ਜਾਂ ਫਿਰ ਘਰ ਵਿੱਚ ਹੀ ਤੁਸੀਂ ਕੱਚੀ ਲੱਸੀ ਦਾ ਛਿੱਟਾ ਦਿਆ ਕਰੋ ਜੀ। ਸੋ ਜੇਕਰ ਗੁੱਗਾ ਨਹੀਂ ਪੂਜਿਆ ਤਾਂ ਗੁੱਗਾ ਜ਼ਰੂਰ ਪੂਜਣਾ ਚਾਹੀਦਾ ਆ। ਸੋ ਬਾਕੀ ਜਦੋਂ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਫਿਰ ਇਹੋ ਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਸੋ ਐਤਵਾਰ ਦੇ ਦਿਨ ਜੇਕਰ ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਹੀ ਦੇਈ ਜਾਵੋ, ਇਹਦੇ ਨਾਲ ਵੀ ਫਿਰ ਤੁਹਾਨੂੰ ਇਹੋ ਜਿਹਾ ਕੁਝ ਨਜ਼ਰ ਨਹੀਂ ਆਵੇਗਾ।
ਸੋ ਜੇਕਰ ਮੰਦਰ ਜਾਂਦੇ ਹੋ ਤੇ ਮੰਦਰ ਤੁਸੀਂ ਕੱਚੀ ਲੱਸੀ ਸ਼ਿਵਲਿੰਗ ਤੇ ਚੜ੍ਹਾ ਸਕਦੇ ਹੋ, ਉੱਥੇ ਅਰਦਾਸ ਬੇਨਤੀ ਕਰੋ ਜੋ ਵੀ ਤੁਹਾਨੂੰ ਪਰੇਸ਼ਾਨੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਲਾਲਾਂ ਵਾਲੀ ਸਰਕਾਰ ਦੀ ਸੇਵਾ ਕਰਦਾ ਹਾਂ, ਜਿਸ ਤਰ੍ਹਾਂ ਦਿਲ ਦੀ ਆਵਾਜ਼ ਆਉਂਦੀ ਹੈ ਸੇਵਾ ਕਰਨ ਲਈ, ਪਰ ਟਾਈਮ ਹੀ ਨਹੀਂ ਮਿਲਦਾ। ਸੋ ਇਹ ਲਿਖਦੇ ਨੇ ਕਿ ਕਿਉਂਕਿ ਮੈਂ ਦੁਬਈ ਵਿੱਚ ਹਾਂ, ਸੋ ਬਹੁਤ ਦਿਲ ਕਰਦਾ ਹੈ ਕਿ ਇੰਡੀਆ ਆਵਾਂ, ਆ ਕੇ ਮਲੇਰਕੋਟਲੇ ਵਾਲੀ ਸਰਕਾਰ ਦੇ ਜਾਵਾਂ, ਜਾਣ ਲਈ ਬਹੁਤ ਦਿਲ ਕਰਦਾ ਹੈ ਕਹਿੰਦੇ ਨੇ। ਸੋ ਦੇਖੋ ਜੀ, ਜਦੋਂ ਪੀਰ ਦੇ ਨਾਲ ਪਿਆਰ ਦਿਲੋਂ ਪਿਆ ਹੋਵੇ ਤਾਂ ਮਨ ਨੂੰ ਖਿੱਚ ਪੈਣ ਲੱਗ ਪੈਂਦੀ ਹੈ। ਸੋ ਇਹ ਬਹੁਤ ਵੱਡਾ ਸੰਕੇਤ ਹੈ ਜੋ ਮਾਲਕ ਦੀ ਯਾਦ ਵਿੱਚ ਤੜਫ ਰਹੇ ਹੋ ਕਿ ਉਹ ਮਾਲਕ ਦੀ ਤੁਹਾਡੇ 'ਤੇ ਕਿਰਪਾ ਹੈ। ਸੋ ਜਦੋਂ ਅਸੀਂ ਆਪਣੇ ਮਾਲਕ ਲਈ ਤੜਫਦੇ ਹਾਂ, ਉਹਦੇ ਲਈ ਸੋਚਦੇ ਹਾਂ, ਸੋ ਕੋਸ਼ਿਸ਼ ਕਰਦੇ ਹਾਂ ਕਿ ਕਿਹੜੀ ਘੜੀ ਅਸੀਂ ਆਪਣੇ ਪੀਰ ਦੇ ਦੀਦਾਰ ਕਰੀਏ ਅਤੇ ਸੇਵਾ ਕਰੀਏ ਜਾ ਕੇ। ਸੋ ਇਹ ਆਪਣੀ ਮਰਜ਼ੀ ਨਾਲ ਕੁਝ ਨਹੀਂ ਹੋ ਰਿਹਾ, ਇਹ ਮਾਲਕ ਦੀ ਮਰਜ਼ੀ ਹੈ। ਸੋ ਜਿਹਦੇ 'ਤੇ ਮਾਲਕ ਦੀ ਕਿਰਪਾ ਹੁੰਦੀ, ਜਿਹਦੇ ਲਈ ਅਸੀਂ ਸੋਚਦੇ ਹਾਂ, ਜਿਹਦੇ ਬਾਰੇ ਅਸੀਂ ਦਿਲੋਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਦਿਲੋਂ ਜਿਹਨੂੰ ਪਿਆਰ ਕਰਦੇ ਹਾਂ, ਉਹ ਚੀਜ਼ ਆਪਣੇ ਵੱਲ ਖਿੱਚਣ ਲੱਗ ਪੈਂਦੀ ਹੈ। ਸੋ ਇਹ ਬਹੁਤ ਵੱਡੀ ਨਿਸ਼ਾਨੀ ਮਿਲਦੀ ਹੈ ਕਿ ਮਾਲਕ ਦੀ ਕਿਰਪਾ ਹੈ ਪੀਰਾਂ ਫਕੀਰਾਂ ਦੀ। ਸੋ ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ, ਸੋ ਮਾਲਕ ਨਾਲ ਹੋਣ ਦੇ ਸਭ ਸੰਕੇਤ ਦਿੰਦਾ ਹੈ। ਮਨ ਵਿੱਚ ਵਸ ਕੇ ਹੀ ਤਾਂ ਸਭ ਸਵਾਲਾਂ ਦੇ ਜਵਾਬ ਮਿਲਦੇ ਆ। ਸੋ ਕੋਸ਼ਿਸ਼ ਕਰੋ ਕਿ ਜਦੋਂ ਵੀ ਇੰਡੀਆ ਆਵੋ, ਆ ਕੇ ਆਪਣੇ ਮੁਰਸ਼ਿਦ ਲਈ ਟਾਈਮ ਕੱਢੋ, ਵੱਧ ਤੋਂ ਵੱਧ ਸਮਾਂ ਕੱਢਣਾ ਚਾਹੀਦਾ, ਕਿਉਂਕਿ ਬਾਹਰ ਤਾਂ ਜਾ ਕੇ ਕੰਮਾਂ ਕਾਰਾਂ ਵਿੱਚ ਹੀ ਇਨਸਾਨ ਫਸਿਆ ਰਹਿੰਦਾ, ਹਰ ਰੋਜ਼ ਟਾਈਮ ਨਹੀਂ ਮਿਲਦਾ, ਪਰ ਜਦੋਂ ਵੀ ਕਿਤੇ ਛੁੱਟੀ ਆਵੋ ਉਦੋਂ ਵੱਧ ਚੜ੍ਹ ਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਕਰਮਾਂ ਭਾਗਾਂ ਵਾਲਿਆਂ ਨੂੰ ਇਹ ਸਭ ਸੰਕੇਤ ਮਿਲਣੇ ਸ਼ੁਰੂ ਹੁੰਦੇ ਆ। ਸੋ ਆਪਾਂ ਦੁਨਿਆਵੀ ਚੀਜ਼ਾਂ ਦਾ ਬਹੁਤ ਮਾਲਕ ਤੋਂ ਮੰਗਦੇ ਹਾਂ, ਪਰ ਮਾਲਕ ਨੂੰ ਮਾਲਕ ਤੋਂ ਨਹੀਂ ਮੰਗਦੇ। ਸੋ ਜੇਕਰ ਅਸੀਂ ਉਸ ਮੁਰਸ਼ਿਦ ਨੂੰ ਹੀ ਮੰਗ ਲਈਏ ਤਾਂ ਫਿਰ ਸਾਨੂੰ ਕੱਲੀ ਕੱਲੀ ਚੀਜ਼ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਇੱਥੇ ਆਪਾਂ ਸਿਰਫ ਆਪਣੇ ਬਾਰੇ ਸੋਚਦੇ ਹਾਂ। ਸੋ ਕੋਈ ਵਿਰਲੀ ਰੂਹ ਹੀ ਉਸ ਪਰਮਾਤਮਾ ਬਾਰੇ ਸੋਚਦੀ ਹੈ ਤਾਂ ਫਿਰ ਮਾਲਕ ਵੀ ਆਪਣੀ ਤਰਫ ਖਿੱਚਦਾ ਹੈ, ਯਾਦ ਰੱਖਦਾ ਹੈ। ਸੋ ਫਿਰ ਅਸੀਂ ਉਹਨਾਂ ਦੀ ਨਜ਼ਰ ਵਿੱਚ ਰਹਿੰਦੇ ਹਾਂ ਜਦੋਂ ਅਸੀਂ ਮਾਲਕ ਨੂੰ ਮਾਲਕ ਤੋਂ ਮੰਗ ਲੈਂਦੇ ਹਾਂ। ਸੋ ਇਹ ਸਭ ਮਾਲਕ ਦੇ ਪਿਆਰ ਦੀਆਂ ਨਿਸ਼ਾਨੀਆਂ ਹੈ, ਪੀਰਾਂ ਫਕੀਰਾਂ ਦੇ ਪਿਆਰ ਦੀਆਂ ਨਿਸ਼ਾਨੀਆਂ ਹੈ ਕਿ ਜੋ ਆਪਣੀ ਤਰਫ ਖਿੱਚ ਰਹੀਆਂ ਆ। ਸੋ ਇਸੇ ਤਰ੍ਹਾਂ ਦਾ ਪਿਆਰ ਆਪਣੇ ਮੁਰਸ਼ਿਦ ਦੇ ਨਾਲ ਹੋਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ, ਬਹੁਤ ਹੀ ਸਮਝਣ ਵਾਲੀ ਗੱਲ ਹੈ। ਸੋ ਜੋ ਅੱਜ ਅਸੀਂ ਸੇਵਾ ਕਰਦੇ ਪਏ ਹਾਂ, ਨਾਮ ਸਿਮਰਦੇ ਹਾਂ, ਜੇਕਰ ਗੁਰੂ ਵਾਲੇ ਹੋ, ਨਾਮ ਸਿਮਰ ਰਹੇ ਹੋ, ਨਾਮ ਸ਼ਬਦ ਮਿਲਿਆ ਹੋਇਆ ਆ, ਸੋ ਉਹਨਾਂ ਲਈ ਵੀ ਹੈ। ਜੇਕਰ ਗੁਰ ਧਾਰਨਾ ਨਹੀਂ ਹੈ, ਵੈਸੇ ਖੁੱਲ੍ਹੀ ਸੇਵਾ ਕਰ ਰਹੇ ਹੋ, ਮਾਲਕ ਦੇ ਲੜ ਲੱਗੇ ਹੋ, ਪੀਰਾਂ ਫਕੀਰਾਂ ਦੀ, ਕਿਸੇ ਵੀ ਗੁਰੂ ਪੀਰ ਦੀ ਸੇਵਾ ਕਰਦੇ ਹੋ, ਅਤੇ ਉਹ ਸੇਵਾ ਕੀਤੀ ਦਾ ਅਸਰ ਜਲਦ ਕਦੋਂ ਹੁੰਦਾ ਹੈ ਅਤੇ ਮਹਿਸੂਸ ਕਿਵੇਂ ਹੋਣ ਲੱਗ ਪੈਂਦਾ ਹੈ ਅਤੇ ਮਾਲਕ ਦੀ ਕਿਰਪਾ ਕਿਵੇਂ ਜਲਦੀ ਹੋ ਜਾਂਦੀ ਹੈ। ਸੋ ਇਹ ਇੱਕ ਹੀ ਕਾਰਨ ਆ ਜੋ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣੋ ਤਾਂ ਗੱਲ ਸਾਰੀ ਸਮਝ ਵਿੱਚ ਆਉਂਦੀ ਆ, ਕਿਉਂਕਿ ਗੱਲ ਹਰ ਇੱਕ ਸਮਝਣ ਵਾਲੀ ਹੈ, ਪੱਲੇ ਬੰਨ੍ਹਣ ਵਾਲੀ ਆ, ਜਿਹਦੇ ਨਾਲ ਸਾਨੂੰ ਹਰ ਇੱਕ ਮੁਸ਼ਕਲ ਤੋਂ ਉਹ ਪਰਮਾਤਮਾ ਬਚਾ ਲੇਗਾ, ਜੇਕਰ ਅਸੀਂ ਇਹਨਾਂ ਗੱਲਾਂ ਨੂੰ ਸਮਝ ਲਵਾਂਗੇ। ਸੋ ਗੱਲ ਨੂੰ ਸੁਣ ਕੇ ਸਮਝੋਗੇ, ਹਿਰਦੇ ਅੰਦਰ ਵਸਾਓਗੇ, ਲਾਗੂ ਕਰੋਗੇ ਜ਼ਿੰਦਗੀ ਵਿੱਚ,
ਤੇ ਕਈ ਮੁਸ਼ਕਲਾਂ ਤੋਂ ਬਾਹਰ ਆ ਜਾਓਗੇ। ਸੋ ਕਈ ਵਾਰ ਅਸੀਂ ਬੇਕਾਰ ਦੀਆਂ ਪਰੇਸ਼ਾਨੀਆਂ ਮੁੱਲ ਲੈਂਦੇ ਹਾਂ, ਜਾਣੀ ਕਿ ਸੋਚ ਸੋਚ ਕੇ ਪਰੇਸ਼ਾਨੀ ਨੂੰ ਬਹੁਤ ਵੱਡਾ ਆਕਾਰ ਦੇ ਲੈਂਦੇ ਹਾਂ। ਸੋ ਜਦੋਂ ਅਸੀਂ ਪਰੇਸ਼ਾਨੀ ਵੱਲ ਸੋਚਣਾ ਸ਼ੁਰੂ ਕਰਾਂਗੇ ਤਾਂ ਉਹ ਚੀਜ਼ ਵੱਡਾ ਆਕਾਰ ਲਵੇਗੀ। ਜੇਕਰ ਅਸੀਂ ਚੰਗੇ ਪਾਸੇ ਮਨ ਨੂੰ ਲਗਾਵਾਂਗੇ, ਚੰਗਾ ਸੋਚਣਾ ਸ਼ੁਰੂ ਕਰ ਦੇਵਾਂਗੇ ਮਾੜੇ ਹਾਲਾਤਾਂ ਵਿੱਚ ਵੀ, ਤਾਂ ਉਹ ਚੀਜ਼ ਅਸਰ ਦਿਖਾਵੇਗੀ। ਸੋ ਇਹ ਸੋਚ 'ਤੇ ਹੈ, ਇਨਸਾਨ ਦੀ ਸੋਚ ਕਿਵੇਂ ਦੀ ਹੈ। ਜੇਕਰ ਤੁਸੀਂ ਸੋਚ ਨੂੰ, ਹੁਣ ਅੱਜ ਬਹੁਤ ਮਾੜੇ ਹਾਲਾਤ ਚੱਲ ਰਹੇ ਆ, ਬਹੁਤ ਮੁਸ਼ਕਲ ਆ, ਕੱਲ੍ਹ ਕੋਈ ਇਹੋ ਜਿਹਾ ਕੰਮ ਹੈ ਹੋਣ ਵਾਲਾ, ਉਹਦੇ ਬਾਰੇ ਅਸੀਂ ਸੋਚ ਸੋਚ ਕੇ ਅੱਜ ਪਰੇਸ਼ਾਨ ਹੋਈ ਜਾ ਰਹੇ ਹਾਂ, ਸ਼ਾਇਦ ਉਹ ਕੰਮ ਬਣਨਾ, ਸ਼ਾਇਦ ਨਹੀਂ। ਪਰ ਜੇਕਰ ਉੱਥੇ ਮਨ ਵਿੱਚ ਇਹ ਧਾਰ ਲਓਗੇ ਕਿ ਜਿਸ ਫੱਕਰ ਦੀ ਅਸੀਂ ਸੇਵਾ ਕਰਦੇ ਹਾਂ ਉਹ ਛੋਟੀ ਹਸਤੀ ਨਹੀਂ ਹੈ, ਉਹ ਤਾਂ ਉੱਥੋਂ ਦੀ ਵੀ ਰਸਤੇ ਕੱਢ ਦਿੰਦਾ ਜਿੱਥੇ ਨਾਮੁਮਕਿਨ ਹੋਵੇ ਕਿ ਇਹ ਕੰਮ ਬਣ ਨਹੀਂ ਸਕਦਾ, ਕਿਉਂਕਿ ਉਹ ਐਵੇਂ ਦੀਆਂ ਹਸਤੀਆਂ ਨਹੀਂ ਹੈ, ਬਗੈਰ ਗੱਲੋਂ ਨਹੀਂ ਉਹਨਾਂ ਨੂੰ ਦੁਨੀਆ ਪੂਜਦੀ। ਸੋ ਦੁਨੀਆ ਪੂਜਦੀ ਤਾਂ ਹੈ ਪਰ ਸਮਝਦੀ ਨਹੀਂ ਹੈ। ਸਮਝਦੇ ਅਸੀਂ ਬਹੁਤ ਛੋਟਾ ਹੀ ਹਾਂ ਇੱਕ ਤਰ੍ਹਾਂ ਦਾ, ਸੇਵਾ ਤਾਂ ਕਰਦੇ ਹਾਂ ਪਰ ਬਹੁਤ ਛੋਟਾ ਸਮਝ ਲੈਂਦੇ ਹਾਂ। ਉੱਥੇ ਅਸੀਂ ਇਹ ਸੋਚਦੇ ਵੀ ਅਸੀਂ ਆਹ ਕੰਮ ਇੱਦਾਂ ਕਰਾਂਗੇ ਤਾਂ ਬਣੇਗਾ, ਅਸੀਂ ਆਪਣਾ ਜ਼ੋਰ ਲਗਾਉਂਦੇ ਹਾਂ, ਜਦ ਕਿ ਸਾਨੂੰ ਉੱਥੇ ਮਾਲਕ 'ਤੇ ਗੱਲ ਸੁੱਟ ਦੇਣੀ ਚਾਹੀਦੀ ਆ ਅਤੇ ਅਰਦਾਸ ਦਿਲੋਂ ਮਨ ਨੂੰ ਸ਼ਾਂਤ ਕਰਕੇ ਬੈਠ ਕੇ ਕਰ ਦਿਉ ਕਿ ਪਰਮਾਤਮਾ ਜੋ ਕਰੇਗਾ ਤੂੰ ਚੰਗਾ ਕਰੇਗਾ।
ਤਾਂ ਫਿਰ ਉਹ ਚੰਗਾ ਕਰਕੇ ਦਿਖਾਉਂਦਾ ਹੈ, ਉਹ ਵਿਸ਼ਵਾਸ ਦੇਖਦਾ ਹੈ ਕਿ ਇਹਨੇ ਗੱਲ ਹੀ ਮੇਰੇ 'ਤੇ ਮੁਕਾਤੀ, ਤਾਂ ਉਹ ਆਪਣਾ ਫਿਰ ਫਰਜ਼ ਨਿਭਾਉਂਦੇ, ਉਦੋਂ ਉਹਨਾਂ ਦੀ ਡਿਊਟੀ ਲੱਗ ਜਾਂਦੀ ਜਦੋਂ ਅਸੀਂ ਇੰਨੀ ਗੱਲ ਕਹਿ ਕੇ ਟੈਨਸ਼ਨ ਫਰੀ ਹੋ ਜਾਂਦੇ ਹਾਂ। ਪਰ ਜਿੱਥੇ ਅਸੀਂ ਆਪਣਾ ਜ਼ੋਰ ਲਗਾਉਂਦੇ ਹਾਂ, ਪੂਰੇ ਪਾਪੜ ਵੇਲਦੇ ਹਾਂ, ਪਰ ਫਿਰ ਹੱਥ ਪੱਲੇ ਕੁਝ ਨਹੀਂ ਆਉਂਦਾ ਅਤੇ ਮਾੜਾ ਮਨ ਵਿੱਚ ਸੋਚੀ ਜਾ ਰਹੇ ਹਾਂ ਕਿ ਸ਼ਾਇਦ ਬਣਨਾ, ਸ਼ਾਇਦ ਨਹੀਂ। ਸੋ ਸੋਚ ਨੂੰ ਉਸ ਸਮੇਂ ਸਹੀ ਕਰ ਲਓ, ਚੰਗਾ ਸੋਚਣਾ ਸ਼ੁਰੂ ਕਰ ਦਿਓ। ਮਨ ਵਿੱਚ ਮਾੜੇ ਖਿਆਲ ਆਉਣਗੇ, ਮਾੜੀਆਂ ਚੀਜ਼ਾਂ ਭਟਕਾਉਣਗੀਆਂ, ਪਰ ਭਟਕਣਾ ਨਹੀਂ ਜੇਕਰ ਮਾਲਕ 'ਤੇ ਯਕੀਨ ਆ, ਕਿਉਂਕਿ ਉਹ ਛੋਟੀ ਮੋਟੀ ਹਸਤੀ ਨਹੀਂ ਹੈ ਜਿਨ੍ਹਾਂ ਦਾ ਦੁਨੀਆ 'ਤੇ ਨਾਮ ਹੈ, ਦੁਨੀਆ ਪੂਜਦੀ ਆ। ਸੋ ਜਿਹੜਾ ਤਾਂ ਮਨ ਟਿਕਾ ਕੇ ਇੱਕ ਵਾਰ ਅਰਦਾਸ ਕਰ ਦਿੰਦਾ ਕਿ ਸਾਨੂੰ ਆਹ ਚੀਜ਼ ਮਿਲ ਜਾਣੀ ਆ, ਉਹਨੂੰ ਉਹ ਚੀਜ਼ ਮਿਲ ਕੇ ਰਹਿੰਦੀ ਆ। ਇਹ 100% ਸੱਚ ਹੈ। ਸੋ ਜੇਕਰ ਅਸੀਂ ਮਨ ਵਿੱਚ ਡਾਵਾਂ ਡੋਲ ਰੱਖਦੇ ਹਾਂ ਤਾਂ ਫਿਰ ਕੁਛ ਵੀ ਹੱਥ ਪੱਲੇ ਨਹੀਂ ਆਉਂਦਾ। ਸੋ ਕਈ ਵਾਰ ਤੁਸੀਂ ਜ਼ਿੰਦਗੀ ਵਿੱਚ ਸੋਚਿਆ ਹੋਵੇਗਾ ਕਿ ਜੋ ਗੱਲ ਇੱਕ ਵਾਰ ਵਿਸ਼ਵਾਸ ਰੱਖ ਕੇ ਕਹਿ ਦਿੱਤੀ, ਮੁੜ ਕੇ ਕਹੀ ਨਹੀਂ ਮਾਲਕ ਨੂੰ, ਵਾਰ-ਵਾਰ ਕੀਤੀ ਨਹੀਂ ਅਰਦਾਸ, ਉਹ ਕੰਮ ਬਣ ਜਾਵੇਗਾ। ਸੋ ਇੱਥੋਂ ਹੀ ਗੱਲ ਨੂੰ ਫੜ ਲੈਣਾ ਜ਼ਿੰਦਗੀ ਵਿੱਚ, ਜੇਕਰ ਕਦੇ ਇਹੋ ਜਿਹਾ ਹੋਵੇ ਕਿ ਇੱਕ ਅਰਦਾਸ ਵਿਸ਼ਵਾਸ ਰੱਖ ਕੇ ਕੀਤੀ, ਉਹ ਪੂਰੀ ਹੋਈ, ਤਾਂ ਫਿਰ ਬਾਕੀ ਦੀਆਂ ਵੀ ਜ਼ਰੂਰ ਹੋਣਗੀਆਂ। ਸੋ ਗੱਲ ਸੋਚ 'ਤੇ ਹੈ, ਉਹਨਾਂ ਨੂੰ ਵੱਡਾ ਸਮਝਣਾ, ਛੋਟਾ ਨਹੀਂ ਸਮਝਣਾ ਹੈ, ਕਿਉਂਕਿ ਉਹ ਸਭ ਕੁਛ ਹੀ ਕਰ ਸਕਦੇ, ਉਹ ਨਜ਼ਰ ਨਹੀਂ ਆਉਂਦੇ ਪਰ ਕੰਮ ਉਹ ਬਹੁਤ ਵੱਡੇ ਵੱਡੇ ਕਰ ਸਕਦੇ ਨੇ। ਸੋ ਜੇਕਰ ਤੁਹਾਡੀ ਸੋਚ ਟਿਕ ਜਾਵੇ ਸੋਚ ਦੇ ਸਿਰ 'ਤੇ। ਤਾਂ ਹੁਣ ਆਪਾਂ ਇੱਥੇ ਗੱਲ ਕਰੀਏ
ਕਿ ਜਦੋਂ ਨਾਮ ਸਿਮਰਦੇ ਹਾਂ ਤਾਂ ਉਹਦਾ ਅਸਰ ਜਲਦ ਕਿਸ ਰੂਹ 'ਤੇ ਹੁੰਦਾ ਹੈ? ਉਹਦਾ ਅਸਰ ਉਸ ਰੂਹ 'ਤੇ ਜਲਦੀ ਹੋ ਜਾਂਦਾ, ਚਾਹੇ ਤੁਸੀਂ ਗੁਰੂ ਵਾਲੇ ਹੋ, ਚਾਹੇ ਨਹੀਂ ਗੁਰੂ ਵਾਲੇ, ਚਾਹੇ ਕੋਈ ਬੱਚਾ ਹੈ, ਚਾਹੇ ਬਜ਼ੁਰਗ ਹੈ। ਉਹਦੇ 'ਤੇ ਜਲਦੀ ਅਸਰ ਉਦੋਂ ਹੋਵੇਗਾ ਜਦੋਂ ਮਨ ਵਿੱਚ ਈਰਖਾ ਨਹੀਂ ਹੋਵੇਗੀ, ਮਨ ਵਿੱਚ ਵਹਿਮ ਨਹੀਂ ਕਿਸੇ ਲਈ ਹੋਵੇਗਾ, ਮਨ ਵਿੱਚ ਨਫ਼ਰਤ ਨਹੀਂ ਹੋਵੇਗੀ। ਚਾਹੇ ਬੈਰੀ ਦੁਸ਼ਮਣ ਹੀ ਕਿਉਂ ਨਾ ਤੁਹਾਡੇ ਕੁਛ ਮਾੜਾ ਕਰ ਰਿਹਾ ਹੋਵੇ, ਪਰ ਉਹਦੇ ਬਾਰੇ ਵੀ ਤੁਸੀਂ ਚੰਗਾ ਹੀ ਸੋਚੋਗੇ। ਜੇਕਰ ਚੰਗਾ ਨਹੀਂ ਸੋਚਣਾ, ਉਹਦੇ ਬਾਰੇ ਸੋਚਣਾ ਛੱਡ ਦਿਓ। ਆਪਣੀ ਨਾਮ ਦੀ ਕਮਾਈ ਕਰਦੇ ਜਾਓ, ਚੰਗਾ ਕਰਮ ਕਰਦੇ ਜਾਓ। ਸੋਚਣ ਦੇ ਨਾਲ ਕੀ ਹੋਵੇਗਾ? ਉਲਟਾ ਸਿਹਤ 'ਤੇ ਮਾੜਾ ਅਸਰ, ਰੋਗ ਲੱਗਣਗੇ, ਜਾਂ ਫਿਰ ਖੁਦ ਦਾ ਹੀ ਅਸੀਂ ਨੁਕਸਾਨ ਕਰ ਲਵਾਂਗੇ। ਜੇਕਰ ਮਾੜਾ ਸੇਵਾ ਤਾਂ ਕਰਾਂਗੇ, ਪਰ ਸੇਵਾ ਅਸੀਂ ਗਲਤ ਪਾਸੇ ਲਾਈ ਜਾਵਾਂਗੇ। ਜਦੋਂ ਅਸੀਂ ਸੇਵਾ ਕਰਦੇ ਹਾਂ ਅਤੇ ਅਸੀਂ ਕਿਸੇ ਲਈ ਮਾੜਾ ਸੋਚਦੇ ਹਾਂ ਤਾਂ ਉਹ ਸੇਵਾ ਤੁਹਾਡੀ ਮਾੜੇ ਪਾਸੇ ਕੱਟ ਹੁੰਦੀ ਜਾ ਰਹੀ ਆ। ਸੇਵਾ ਜੋ ਜੁੜ ਰਹੀ ਆ, ਉਹ ਤੁਸੀਂ ਕਿਸੇ ਲਈ ਮਾੜਾ ਸੋਚਦੇ ਹੋ, ਪਰਮਾਤਮਾ ਨੇ ਤੁਹਾਡੀ ਸੇਵਾ ਦੇਖਣੀ ਆ, ਉਹ ਸੇਵਾ ਉੱਧਰ ਲੱਗ ਗਈ, ਹੋ ਗਿਆ ਨੁਕਸਾਨ। ਇਸ ਲਈ ਕਰਨਾ ਛੱਡ ਦਿਓ। ਆਪਾਂ ਨੂੰ ਕੋਈ ਖੁਸ਼ੀ ਤਾਂ ਮਿਲਣੀ ਨਹੀਂ ਕਿਸੇ ਦਾ ਨੁਕਸਾਨ ਕਰਕੇ। ਇਸ ਕਰਕੇ ਚੰਗਾ ਸੋਚੋ ਹਰ ਇੱਕ ਦਾ। ਜੇ ਚੰਗਾ ਨਹੀਂ ਸੋਚਣਾ ਤਾਂ ਉਸ ਇਨਸਾਨ ਬਾਰੇ ਸੋਚਣਾ ਬੰਦ ਕਰ ਦਿਓ, ਆਪਣਾ ਕਰਮ ਕਰਦੇ ਜਾਓ, ਫਿਰ ਦੇਖੋ ਕਿੰਨੀ ਜਲਦੀ ਮਾਲਕ ਦੀ ਕਿਰਪਾ ਹੁੰਦੀ ਹੈ ਅਤੇ ਦਿਨਾਂ ਵਿੱਚ ਹੀ ਸਮਾਂ ਪਲਟ ਦਿੰਦਾ ਹੈ ਮਾਲਕ। ਸੋ ਇਹ ਸਭ ਬਹੁਤ ਡੂੰਘੀਆਂ ਗੱਲਾਂ ਆ, ਜੇਕਰ ਇਹਨਾਂ 'ਤੇ ਸੋਚ ਵਿਚਾਰ ਕੀਤੀ ਜਾਵੇ। ਅਸੀਂ ਜਦੋਂ ਕਿਸੇ ਨੂੰ ਮਾੜਾ ਕਹਿੰਦੇ ਹਾਂ ਜਾਂ ਕਿਸੇ ਨਾਲ ਕੁਛ ਮਾੜਾ ਹੁੰਦਾ ਤਾਂ ਖੁਸ਼ ਹੁੰਦੇ ਹਾਂ, ਪਰ ਉੱਥੇ ਇਹ ਗੱਲ ਸੋਚ ਕੇ ਦੇਖੋ, ਉਹ ਆਪਾਂ 1-2 ਮਿੰਟ ਦੀ ਖੁਸ਼ੀ ਨੂੰ ਕੀ ਕਰਨਾ, ਕਿਸੇ ਦਾ ਮਾੜਾ ਹੁੰਦਾ ਦੇਖ ਕੇ ਖੁਸ਼ ਹੋ ਰਹੇ ਹਾਂ, ਪਰ ਉਹ ਸਮਾਂ ਮੁੜ ਕੇ, ਜੇਕਰ ਅਸੀਂ ਖੁਸ਼ ਅੱਜ ਹੋ ਰਹੇ ਹਾਂ, ਉਹ ਸਮਾਂ ਉਲਟ ਕੇ ਆਪਣੀ ਤਰਫ ਫਿਰ ਆਉਣਾ ਆ। ਕਹਿੰਦੇ ਕਿ ਇੱਕ ਉਂਗਲੀ ਅਸੀਂ ਕਿਸੇ ਵੱਲ ਕਰਦੇ ਹਾਂ ਅਤੇ ਵਾਪਸ ਤਿੰਨ ਉਂਗਲੀਆਂ ਆਪਣੇ ਵੱਲ ਹੁੰਦੀਆਂ ਹੈ। ਸੋ ਇਸ ਕਰਕੇ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ, ਕਿਸੇ 'ਤੇ ਮਾੜਾ ਸਮਾਂ ਚੱਲ ਰਿਹਾ ਖੁਸ਼ ਨਹੀਂ ਹੋਣਾ। ਸੋ ਆਪਣਾ ਚੰਗਾ ਕਰਮ ਕਰੋ, ਫਿਰ ਦੇਖੋਗੇ ਮਾਲਕ ਦੀ ਕਿਰਪਾ ਕਿਵੇਂ ਹੁੰਦੀ ਆ। ਸਗੋਂ ਇੱਥੇ ਅਸੀਂ ਤਾਂ ਇੱਕ ਗੱਲ ਕਲੀਅਰ ਕਰ ਦਿੰਦੇ ਹਾਂ, ਸੋ ਇਹਦੇ ਵਿੱਚ ਕੋਈ ਵੀ ਇਹ ਨਹੀਂ ਹੈ ਕਿ ਕੋਈ ਕੋਲੋਂ ਗੱਲ ਕਹੀ ਜਾ ਰਹੀ ਆ। ਸੋ ਇੱਕ ਵਿਸ਼ਵਾਸ ਦੀ ਗੱਲ ਆ, ਲਿਖ ਕੇ ਦੇਣੇ ਕਿ ਜਿਹੜਾ ਇਨਸਾਨ ਚਾਹੇ ਕਿਸੇ ਵੀ ਗੁਰੂ ਪੀਰ ਦੀ ਸੇਵਾ ਨਾ ਕਰੇ, ਜਿਹੜਾ ਇਨਸਾਨ ਸੱਚਾਈ ਦੇ ਰਸਤੇ 'ਤੇ ਤੁਰਦਾ ਹੈ, ਕਿਸੇ ਦਾ ਮਾੜਾ ਨਹੀਂ ਸੋਚਦਾ, ਸੋ ਉਹਨਾਂ ਕਦੇ ਮਾਲਕ ਮਾੜਾ ਨਹੀਂ ਹੋਣ ਦਿੰਦਾ। ਸੋ ਉਹਦਾ ਸਮਾਂ ਫਿਰ ਕਿਵੇਂ ਮਾਲਕ ਪਲਟਦਾ ਹੈ, ਜੋ ਮਾੜਾ ਕਹਿੰਦੇ ਨੇ ਉਹਨਾਂ ਨੂੰ ਵੀ ਇੱਕ ਦਿਨ ਕਦਮਾਂ ਵਿੱਚ ਸੁੱਟ ਲੈਂਦਾ ਹੈ। ਸੋ ਚਾਹੇ ਤੁਸੀਂ ਕਿਸੇ ਵੀ ਪੀਰ ਫਕੀਰ ਦੀ ਸੇਵਾ ਨਾ ਕਰੋ, ਪਰ ਕਰਮ ਇਹੋ ਜਿਹੇ ਕਰਨੇ ਸ਼ੁਰੂ ਕਰ ਦਿਓ। ਪਰੇਸ਼ਾਨੀ ਆ ਰਹੀ, ਪਰੇਸ਼ਾਨੀ ਨਾਲ ਲੜਨ ਦੀ ਹਿੰਮਤ ਕਰੋ, ਪਰੇਸ਼ਾਨੀ ਨਾਲ ਲੜੋ। ਜਦੋਂ ਤੁਸੀਂ ਪਰੇਸ਼ਾਨੀ ਨਾਲ ਲੜੋਗੇ ਕਿ ਅੱਜ ਇਹ ਦੁੱਖ ਆਇਆ ਅਤੇ ਇਹ ਕਿੰਨਾ ਕੁ ਚਿਰ ਟਿਕ ਜਾਵੇਗਾ, ਕੀ ਵਿਗਾੜੇਗਾ। ਸੋ ਜਦੋਂ ਤੁਸੀਂ ਸੋਚ ਇਹੋ ਜਿਹੀ ਕਰ ਲਓਗੇ ਕਿ ਇਹ ਦੁੱਖ ਸਾਡਾ ਕੁਝ ਵਿਗਾੜ ਨਹੀਂ ਸਕਦਾ ਜੇਕਰ ਆਇਆ ਵੀ ਹੈ, ਤਾਂ ਫਿਰ ਦੇਖੋ ਕਿ ਮਾਲਕ ਦੀ ਕਿਰਪਾ ਕਿਵੇਂ ਹੁੰਦੀ ਹੈ। ਚਾਹੇ ਤੁਸੀਂ ਕਿਸੇ ਦੀ ਵੀ ਸੇਵਾ ਨਹੀਂ ਕਰ ਰਹੇ, ਪਰਮਾਤਮਾ ਮਨ ਦੇਖਦਾ ਹੈ। ਜੇਕਰ ਤੁਹਾਡਾ ਮਨ ਸਾਫ਼ ਹੈ, ਕਰਮ ਚੰਗਾ ਹੈ, ਸੋ ਜਿਹੜਾ ਇਨਸਾਨ ਕਿਸੇ ਨਾਲ ਮਾੜੀ ਨਹੀਂ ਕਰਦਾ, ਸੱਚ ਬੋਲਣ ਦੀ ਆਦਤ ਨੂੰ ਅਪਣਾਉਂਦਾ ਹੈ, ਨਾ ਹੀ ਆਪਣੇ ਰਿਸ਼ਤੇ ਉੱਥੇ ਦੇਖਦਾ ਹੈ ਜਿੱਥੇ ਸੱਚ ਬੋਲਣ ਦੀ ਜ਼ਰੂਰਤ ਆ, ਸੋ ਉਹਦੇ 'ਤੇ ਪਰਮਾਤਮਾ ਦੀ ਕਿਰਪਾ ਅਤੇ ਪਰਮਾਤਮਾ ਦਾ ਸਹਾਰਾ ਮਿਲ ਜਾਂਦਾ ਉਸ ਇਨਸਾਨ ਨੂੰ। ਸੋ ਇਹਨਾਂ ਗੱਲਾਂ 'ਤੇ ਤੁਰ ਕੇ ਦੇਖੋ, ਤੁਹਾਨੂੰ ਆਨੰਦ ਆਵੇਗਾ। ਮੁਸ਼ਕਲਾਂ ਨਾਲ ਲੜਨ ਦਾ ਵੀ ਤੁਹਾਨੂੰ ਆਨੰਦ ਆਵੇਗਾ ਕਿ ਪਰੇਸ਼ਾਨੀ ਅੱਜ ਮੁਸਕਰਾ ਕੇ ਉਹ ਪਰੇਸ਼ਾਨੀ ਦਾ ਹੱਲ ਕੱਢੋ, ਨਾ ਕਿ ਪਰੇਸ਼ਾਨ ਹੋਵੋ, ਸੋਚ ਸੋਚ ਕੇ ਆਪਣੀ ਸਿਹਤ 'ਤੇ ਮਾੜਾ ਅਸਰ ਪਾਓ। ਜਦੋਂ ਤੁਸੀਂ ਪਰੇਸ਼ਾਨੀਆਂ ਨਾਲ ਲੜਨਾ ਸਿੱਖ ਗਏ, ਸਮਝ ਲਓ ਪਰਮਾਤਮਾ ਨੂੰ ਪਾ ਲਿਆ। ਸੋ ਨਾਮ ਦੀ ਕਮਾਈ ਜੇਕਰ ਕਰ ਰਹੇ ਹੋ, ਸੇਵਾ ਕਰਦੇ ਹੋ, ਤਾਂ ਉੱਥੇ ਤੁਸੀਂ ਇਹ ਕਰਮ ਵੀ ਨਾਲ ਦੀ ਨਾਲ ਕਰਨਾ ਸ਼ੁਰੂ ਕਰ ਦਿਓ। ਕਰਮ ਕੀ ਕਰਨਾ ਹੈ? ਜੇਕਰ ਤੁਸੀਂ ਕਿਸੇ ਦਾ ਚੰਗਾ ਨਹੀਂ ਸੋਚ ਸਕਦੇ ਤੇ ਮਾੜਾ ਵੀ ਨਹੀਂ ਸੋਚਣਾ, ਇਗਨੋਰ ਕਰ ਦਿਓ, ਉਸ ਇਨਸਾਨ ਬਾਰੇ ਸੋਚਣਾ ਹੀ ਛੱਡ ਦਿਓ, ਸਿਰਫ ਆਪਣੇ ਮਾਲਕ ਨੂੰ ਖੁਸ਼ ਰੱਖੋ। ਤਾਂ ਸਮਾਂ ਪਲਟਣ ਲੱਗਿਆ ਮਾਲਕ ਨੇ ਦੇਰ ਨਹੀਂ ਲਾਉਣੀ, ਕਿਉਂਕਿ ਉਹਨਾਂ ਨੇ ਨੀਅਤ ਦੇਖਣੀ, ਮਨ ਦੇਖਣਾ ਹੈ। ਮਨ ਸਾਫ਼ ਰੱਖੋ ਜਿਹਦੇ ਵਿੱਚ ਪਰਮਾਤਮਾ ਦਾ ਪ੍ਰਕਾਸ਼ ਹੋਣਾ ਹੈ। ਮਨ ਵਿੱਚ ਮਾਲਕ ਦਾ ਪ੍ਰਕਾਸ਼ ਹੋ ਗਿਆ, ਮਾਲਕ ਨੂੰ ਜੋ ਅੰਦਰ ਸੁੱਤਾ ਹੈ ਉਹਨੂੰ ਜਗਾ ਲਿਆ, ਤਾਂ ਫਿਰ ਜ਼ਿੰਦਗੀ ਚਮਕ ਜਾਂਦੀ ਹੈ। ਸਮਾਂ ਪਲਟਣ ਲੱਗਿਆ ਫਿਰ ਦੇਰ ਨਹੀਂ ਲੱਗਣੀ। ਸੋ ਇਹਨਾਂ ਗੱਲਾਂ ਨੂੰ ਇੱਕ ਵਾਰ ਪੱਲੇ ਜ਼ਰੂਰ ਬੰਨ੍ਹ ਲਓ ਜੀ। ਸੋ ਜਿਨ੍ਹਾਂ ਨੇ ਪੂਰੀ ਵੀਡੀਓ ਸੁਣੀ ਆ, ਸੋ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੀ।